ਗ੍ਰਹਿ ਮੰਤਰੀ ਦੇ ਬਿਆਨ ਤੋਂ ਬਾਅਦ ਦੇਸ਼ ਭਰ ਵਿੱਚ ਦੇ ਦਲਿਤ ਭਾਈਚਾਰੇ ਵਿੱਚ ਭਖਿਆ ਰੋ ਕਾਂਗਰਸ ਦੀ ਆਗੂ ਮੰਗੂਪੁਰ ਨੇ ਕੀਤੀ ਅਮਿਤ ਸ਼ਾਹ ਵੱਲੋਂ ਭਾਰਤੀ ਸ਼ਬਦਾਵਲੀ ਦੀ ਨਿਖੇਦੀ ਕਿ ਹਸ ਸੰਵਿਧਾਨ ਦਾ ਅਪਮਾਨ ਨਹੀਂ ਕੀਤਾ ਜਾਵੇਗਾ ਬਰਦਾਸ਼ਤ ਅਜੇ ਮੰਗੂਪੁਰ ਅਤੇ ਵਰਕਰ ਸਾਥੀਆਂ ਨੇ ਕੀਤੀ ਅਮਿਤ ਸ਼ਾਹ ਦੇ ਅਸਤੀਫੇ ਦੀ ਮੰਗ ਮੰਗੂਪੁਰ ਨੇ ਕਿਹਾ ਕਿ ਪ੍ਰਧਾਨ ਮੰਤਰੀ ਕਾਰਵਾਈ ਨਾ ਕਰਨ ਦੀ ਬਜਾਏ ਗ੍ਰਹਿ ਮੰਤਰੀ ਦਾ ਪੱਖ ਰਹੇ ਹਨ ਪੂਰ ਦੇਸ਼ ਦੇ ਹਰ ਕੋਨੇ ਵਿੱਚ ਭਾਸਪਾ ਦੇ ਮੰਤਰੀ ਦੇ ਬਿਆਨ ਦੀ ਨਿਖੇਦੀ ਰੋਸ ਪ੍ਰਦਰਸ਼ਨ ਮੌਕੇ ਅਜੇ ਮੰਗੂਪੁਰ ਨਾਲ ਕਾਂਗਰਸ ਪਾਰਟੀ ਦੇ ਸੀਨੀਅਰ ਹੋਰ ਵਰਕਰ ਰਹੇ ਹਾਜ਼ਰ ਤੁਸੀਂ ਦੇਖ ਰਹੇ ਹੋ న్యూਸ 리ਡਰ ਪੰਜਾਬ ਤੇ ਹਰਿੰਦਰ ਸਿੰਘ ਖਾਲਸਾ ਨਾਲ ਮਨਦੀਪ ਦੁੱਗਲ ਦੀ ਨਮਾਸ਼ਾਤ ਰਿਪੋਰਟ ਬੀਜੇਪੀ ਸਰਕਾਰ ਮੁਰਦਾਬਾਦ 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 ਅਭਿਨਸ਼ਾ ਮੁਰਦਾਬਾਦ ਮੈਂ ਸਾਰੇ মিডিਆ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਹੜਾ ਸਾਡੀ ਆਵਾਜ਼ بلند ਕਰਨ ਲਈ ਸਾਡੇ ਵਿੱਚ ਸ਼ਾਮਿਲ ਹੋਏ ਆ ਅਸੀਂ ਬੀਜੇਪੀ ਨੂੰ ਆ ਦੱਸਿਆ ਜਾਂਦੇ ਆ ਕਿ ਜਿਹੜਾ ਦੇਸ਼ ਹੈ ਕਨਸਟੀਟਿਊਸ਼ਨ ਦੇ ਮਤਾਬਿਕ ਚੱਲੂਗਾ ਆਰਐਸਐਸ ਦੇ ਵਿਧਾਨ ਦੇ ਮਤਾਬਿਕ ਨਹੀਂ ਚੱਲੂਗਾ ਜਿਹੜਾ ਅਮੇਸ਼ ਸ਼ਾਹ ਨੇ ਜਿਹੜੀ ਮਾੜੀ ਸ਼ਬਦਾਬਲੀ ਬਾਬਾ ਸਾਹਿਬ ਅੰਬੇਦਕਰ ਦੇ ਖਿਲਾਫ ਵਰਤੀ ਹੈ ਉਦੇ ਲਈ ਇਹ ਤਾਂ ਨਾ ਪ੍ਰਦਰਸ਼ਨ ਕੀਤਾ ਗਿਆ ਮੇਰਾ ਮੰਨਣਾ ਕਿ ਜਿਹੜੀ ਬੀਜੇਪੀ ਦੀ ਸਰਕਾਰ ਹੈ ਇਹਨਾਂ ਤੋਂ ਆ ਬਰਦਾਸ਼ਤ ਨਹੀਂ ਹੁੰਦਾ ਕਿ ਕਨਸਟੀਟਿਊਸ਼ਨ ਵਿੱਚ ਬਾਬਾ ਸਾਹਿਬ ਨੇ ਕਿਹਾ ਸਾਰਿਆਂ ਨੂੰ ਬਰਾਬਰੀ ਦਾ ਦਰਜਾ ਦੇ ਦਿੱਤਾ ਕਿ ਤਾਂ ਪੜ੍ਹਾਈ ਸਾਰਿਆਂ ਦੀ ਇੱਕ ਬਰਾਬਰ ਕਰ ਦਿੱਤੀ ਕਿ ਤਾਂ ਆਮ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ ਕਿ ਤਾਂ ਘਰਾਂ ਵਿੱਚ ਨੌਕਰੀਆਂ ਦੇ ਦਿੱਤੀਆਂ ਆ ਜਿਹੜੀ ਬੀਜੇਪੀ ਦੀ ਸੋਚ ਹੈ ਆ ਇਹਨਾਂ ਨੇ ਮਖੌਟਾ ਤਾਂ ਐ ਪਾਇਆ ਹੋਇਆ ਕਿ ਆ ਮਹਾਤਮਾ ਗਾਂਧੀ ਦੀ ਸੋਚ ਤੇ ਚੱਲਦੇ ਪਏ ਆ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਤੇ ਚੱਲਦੇ ਪਏ ਆ ਜੋ ਪਾਰਲੀਮੈਂਟ ਵਿੱਚ ਹੋਇਆ ਜੋ ਰਾਜ ਸਭਾ ਵਿੱਚ ਅਮਿਸ਼ਾ ਨਾ ਗਿਆ ਉੱਥੋਂ ਇਹਨਾਂ ਦਾ ਮਖੌਟਾ ਉੱਤਰ ਗਿਆ ਅੱਜ ਦੇ ਦਿਨ ਪਤਾ ਲੱਗਦਾ ਪਿਆ ਬੀਜੇਪੀ ਦੀ ਕੀ ਸੋਚ ਔਰ ਸਭ ਤੋਂ ਮਾੜੀ ਗੱਲ ਆ ਹੈ ਕਿ ਅਗਰ ਇਹਨਾਂ ਨੇ ਹੋਮ ਮਿਨਿਸਟਰ ਨਾਲ ਕੁਝ ਮਾੜੀ ਗੱਲ ਕਹੀ ਉਸ ਤੋਂ ਬਾਅਦ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੈ ਮੋਦੀ ਸਾਹਿਬ ਉਹ ਵੀ ਉਹਦੀ ਗੱਲ ਨਹੀਂ ਪੂਰਤੇ ਪਏ ਔਰ ਉਹਨੂੰ ਸਹੀ ਕਰਦੇ ਪਏ ਆ ਉਹਦੇ ਖਿਲਾਫ ਕਾਂਗਰਸ ਪਾਰਟੀ ਨੇ ਪ੍ਰਦਰਸ਼ਨ ਕੀਤਾ ਦੇਸ਼ ਵਿੱਚ ਹਰ ਜਗ੍ਹਾ ਪ੍ਰਦਰਸ਼ਨ ਹੁੰਦਾ ਪਿਆ ਔਰ ਮੈਂ ਤੁਹਾਨੂੰ ਲੋਕਾਂ ਨੂੰ ਸਾਰਿਆਂ ਨੂੰ ਵਾਅਦਾ ਕਰਿਆ ਚਾਹੁੰਦਾ ਕਾਂਗਰਸ ਪਾਰਟੀ ਤੁਹਾਡੇ ਨਾਲ ਵਾਅਦਾ ਕਰਿਆ ਚਾਹਦੀ ਹੈ ਕਿ ਲੋਕਾਂ ਦੀ ਆਵਾਜ਼ ਚੱਕਣ ਲਈ ਚਾਹੇ ਪਾਰਲੀਮੈਂਟ ਦੀ ਗੱਲ ਹੋਵੇ ਚਾਹੇ ਸਰਕਾਰਾਂ ਦੀ ਗੱਲ ਹੋਵੇ ਅਸੀਂ ਆਵਾਜ਼ ਆਪਣੀ ਬੁਲੰਦ ਕਰਦੇ ਰਹਿਾਂਗੇ ਲੀਗਲੀ ਤੌਰ ਤੇ ਕੋਰਟ ਵਿੱਚ ਵੀ ਕਨਸਟੀਟਿਊਸ਼ਨ ਨੂੰ ਬਚਾਉਣ ਲਈ ਜਿੱਥੇ ਜਾਣ ਦੀ ਲੋੜ ਉੱਥੇ ਵੀ ਜਾਵਾਂਗੇ ਸੜਕਾਂ ਤੇ ਵੀ ਉਤਰਾਂਗੇ ਤੇ ਪਾਰਲੀਮੈਂਟ ਵਿੱਚ ਵੀ ਆਵਾਜ਼ ਬੁਲੰਦ ਕਰਦੇ ਰਾਵਾਂਗੇ ਆ ਜਿਹੜੀ ਬੀਜੇਪੀ ਝੂਠੇ ਪਰਚੇ ਕਰਨ ਦੀ ਕੋਸ਼ਿਸ਼ ਕਰਦੀ ਪਈ ਹੈ ਜਿਹੜਾ ਰਾਹੁਲ ਗਾਂਧੀ ਜੀ ਤੇ ਉਹਨਾਂ ਨੇ ਪਰਚਾ ਕੀਤਾ ਅੱਧਾ ਦੇ ਚਾਹੇ ਪੂਰੇ ਦੇਸ਼ ਵਿੱਚ ਸੂਬਾ ਕਾਂਗਰਸ ਪਾਰਟੀ ਨੇ ਪਰਚੇ ਕਰਦਣ ਪਰ ਅਸੀਂ ਦੇਸ਼ ਦੇ ਵਿੱਚ ਜਿਹੜੀ ਹੈ ਇਹਨਾਂ ਦੀਆਂ ਗਲਤ ਸੋਚਾਂ ਹੈ ਜੀ ਉਹਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦੇ ਰਾਵਾਂਗੇ